ਪਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਆ ਰਾਜਸਥਾਨ ਦੇ ਪਿੰਡ ਡਾਬਲਾ, ਜ਼ਿਲ੍ਹਾ ਗੰਗਾਨਗਰ ਤੇ ਨਵਾਂ ਜ਼ਿਲ੍ਹਾ ਅਨੂਪਗੜ੍ਹ, ਤੇ ਜਗ੍ਹਾ ਹੈਗੀ ਆ ਬੁੱਢਾ ਜੋਹੜ ਤੇ ਬਹੁਤ ਇਤਿਹਾਸਕ ਗੁਰਦੁਆਰਾ ਹੈਗਾ ਆਪਣੇ ਸਿੱਖ ਹਿਸਟਰੀ ਦਾ, ਤੇ ਕਾਫੀ ਇਹਦੀ ਇੱਕ ਮਹੱਤਤਾ ਹੈਗੀ ਹੈ।
ਬੁੱਢਾ ਜੋਹੜ ਸਾਹਿਬ।
ਤੇ ਇੱਧਰ ਆਹ ਏਰੀਏ ਦਾ ਇੱਕ ਹੀ ਆਪਣਾ ਜਿਹੜਾ ਇਤਿਹਾਸਕ ਸਿੱਖ ਜਿਹੜਾ ਤੀਰਥ ਸਥਾਨ ਹੈਗਾ, ਤੇ ਆਪਾਂ ਉਹਦੀ ਅੱਜ ਗੱਲਬਾਤ ਕਰਾਂਗੇ। ਤੁਹਾਨੂੰ ਸੰਗਤ ਕਿਉਂਕਿ ਦੂਰ ਦੂਰ ਬੈਠੀ ਆ, ਬਾਹਰਲੇ ਦੇਸ਼ਾਂ 'ਚ ਬੈਠੀ ਆ, ਆਪਾਂ ਵੈਸੇ ਆਏ ਸੀਗੇ ਇੱਧਰ ਤੇ ਚਲੋ ਸਾਡਾ ਵੀ ਕਰਮਾਂ ਦੇ ਵਿੱਚ ਸੀਗਾ, ਮੱਥਾ ਟੇਕ ਹੋ ਗਿਆ। ਤੇ ਤੁਸੀਂ ਵੀ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰ ਦਿਓ ਜੋ ਵਾਹਿਗੁਰੂ ਲਿਖ ਕੇ, ਹਾਜ਼ਰੀ ਜ਼ਰੂਰ ਲਵਾ ਲਓ ਜੀ, ਤੇ ਸਾਰੀ ਵੀਡੀਓ ਜ਼ਰੂਰ ਦੇਖੋ ਜੀ। ਸਤਿ ਸ੍ਰੀ ਅਕਾਲ ਬਾਈ। ਪਰ
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਫਤਿਹ। ਬਾਈ ਜੀ, ਇਹ ਥੋੜਾ ਜਿਹਾ ਆਪਣੇ ਇਹਦੇ ਦੱਸਿਓ ਆਪਣੇ ਸਥਾਨ ਬਾਰੇ।
ਇਹ ਵੀਰੇ ਗੰਗਾਨਗਰ ਜ਼ਿਲ੍ਹਾ ਬਾਈ ਜੀ, ਤੇ ਇਹ ਜਿਹੜਾ ਸਥਾਨ ਹੈ ਜੀ ਬੁੱਢਾ ਜੋਹੜ ਸਾਹਿਬ ਤੋਂ ਨਾ ਨਿਹੰਗ ਸਿੰਘਾਂ ਦਾ ਗੁਰਦੁਆਰਾ ਜੀ, ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ, ਉਹਨਾਂ ਦਾ ਇਹ ਗੁਰਦੁਆਰਾ ਜੀ।
ਹੂੰ
ਤੇ ਸਤਾਰਾਂ ਸੌ ਚਾਲੀ ਦੇ ਵਿੱਚ ਪਾਪੀ ਮੱਸਾ ਰੰਗੜ ਦਾ ਸਿਰ ਉਹਨਾਂ ਨੇ ਵੱਢ ਕੇ ਜੀ ਇੱਥੇ ਲੈ ਕੇ ਆਏ ਸੀਗੇ। ਤੇ ਇੱਕ ਜਦੋਂ ਵਿਸ਼ਰਾਮ ਕਰਨ ਲੱਗੇ ਤਾਂ ਇੱਕ ਬਹੁਤ ਹੀ ਪੁਰਾਣਾ ਇੱਕ ਇੱਥੇ ਦਰਖਤ ਸੀਗਾ, ਜਦੋਂ ਉਹਨਾਂ ਨੇ ਉਹ ਆਪਣੇ ਦਰਖਤ ਤੇ ਉਹਦਾ ਸਿਰ ਟੰਗਿਆ ਨਾ, ਤਾਂ ਬਈ ਇੰਨਾ ਪਾਪੀ ਸੀ ਨਾ ਬੰਦਾ, ਤਾਂ ਹਾਂ ਬੜਾ ਗੰਦਾ ਖੂਨ ਸੀ।
ਹੂੰ ਉਹਦਾ ਖੂਨ ਐਡਾ ਗੰਦਾ ਖੂਨ ਸੀ,
ਉਹਨੇ ਬੜੇ ਅੱਤਿਆਚਾਰ ਕੀਤੇ ਜਨਾਨੀਆਂ ਤੇ, ਬੜਾ ਉਹਨੇ ਮਤਲਬ ਉਸ ਟਾਈਮ ਤੇ ਬੇਅਦਬੀ ਕੀਤੀ ਸੀਗੀ ਨਾ।
ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਸੀ, ਉੱਥੇ ਨਾਚ ਕਰਾਉਂਦਾ ਸੀ, ਦਾਰੂ ਪੀਂਦਾ ਸੀ, ਹੱਡ ਭਰਤੀ ਸੀ ਉਹਨੇ ਸਰੋਵਰ ਦੇ ਵਿੱਚ।
ਹਾਂ ਵੀ ਉਹ ਜਾ ਕੇ ਵੀ ਗੁਰੂ ਘਰ ਦੇ ਵਿੱਚ ਦਾਰੂ ਪੀਂਦਾ ਸੀ, ਕੰਜਰੀਆਂ ਨਚਾਉਂਦਾ ਸੀਗਾ।
ਹੂੰ
ਉਹਨੂੰ ਬਾਬਾ ਜੀ ਹੁਣਾਂ ਨੇ ਬੜਾ ਵਾਰੀ ਰੋਕਿਆ ਸੀ, ਪਰ ਉਹ ਨਹੀਂ ਮੰਨਿਆ, ਕਿਉਂਕਿ ਉਹਨੂੰ ਮੁਗਲ ਸ਼ਾਸਕ ਉਸ ਟਾਈਮ ਇੰਨਾ ਜ਼ਿਆਦਾ ਸੀਗਾ, ਹਾਂ ਹੱਲਾਸ਼ੇਰੀ ਦਿੱਤੀ ਸੀਗੀ।
ਹੱਲਾ ਉਹਨੂੰ ਦਿੱਤੀ, ਹੱਲਾਸ਼ੇਰੀ ਦਿੱਤੀ ਸੀ।
ਤੇ ਫਿਰ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਹਨੂੰ ਸਿਰ ਵੱਢ ਕੇ ਜਦੋਂ ਇੱਥੇ ਲੈ ਕੇ ਆਏ, ਤੇ ਆਹ ਜਿਹੜਾ ਸਾਹਮਣੇ ਤੁਹਾਨੂੰ ਦਰਖਤ ਦਿਖਦਾ, ਐਸੇ ਦਰਖਤ ਤੇ ਲਿਆ ਕੇ ਉਹ ਸਿਰ ਟੰਗਿਆ ਸੀਗਾ।
ਹੂੰ
ਤੇ ਬਾਈ ਜੀ ਆਹ ਦਰਖਤ ਸਾਰਾ ਪਾੜ ਗਿਆ ਸੀ, ਉਸ ਟਾਈਮ ਹਰਾ ਦਰਖਤ ਸੀਗਾ ਇਹ, ਤੇ ਸਾਰਾ ਪਾੜ ਗਿਆ ਸੀ, ਸੁੱਕ ਗਿਆ ਸੀਗਾ, ਇੰਨਾ ਉਹਦਾ ਮਤਲਬ ਪਾਪੀ ਬੰਦਾ ਸੀਗਾ।
ਠੀਕ ਹੈ, ਇੰਨਾ ਗੰਦਾ ਮਤਲਬ
ਹੁਣ ਤੁਸੀਂ ਆਹ ਦੇਖ ਲਓ ਦਰਖਤ, ਤੇ ਅੱਜ ਵੀ ਇਹਦੇ ਜਿਹੜੇ ਹੈਗੇ ਆ ਨਿਸ਼ਾਨ ਇੱਥੇ, ਤੇ ਹਾਂ ਇਹ ਯਾਦਗਾਰ ਰੱਖੀ ਹੋਈ ਆ ਸ਼ੀਸ਼ੇ ਦੇ ਵਿੱਚ।
ਇਹ ਯਾਦਗਾਰ ਰੱਖੀ ਹੋਈ ਹੈ।
ਤੇ ਇੰਨਾ ਪਾਪੀ ਬੰਦਾ ਸੀਗਾ।
ਠੀਕ ਹੈ। ਤੇ ਆ ਯੋਧਿਆਂ ਦੇ ਬਈ ਬੁੱਤ ਬਣੇ ਹੋਏ ਆ ਇੱਥੇ ਆਪਣੇ ਜਿਹੜੇ ਹਨਾ।
ਹਾਂ ਬੜੇ ਤਗੜੇ ਯੋਧੇ ਦੱਸਦੇ ਸੀ, ਬੜੇ ਤਗੜੇ ਯੋਧੇ।
ਤੇ ਉਦੋਂ ਬਈ ਕਿਉਂਕਿ ਆਹ ਰਾਜਸਥਾਨ ਏਰੀਆ ਸਾਰਾ ਵਰਾਨ ਏਰੀਆ ਸੀ, ਆਪਾਂ ਥੋੜੀ ਝਾਤ ਮਾਰਦੇ ਹਾਂ ਪੁਰਾਣੇ ਸਮੇਂ ਤੇ। ਤੇ ਇੱਥੇ ਰਾਜਾ ਸੀ ਬੀਕਾਨੇਰ ਵਾਲਾ, ਜਿਹਤੇ ਮੰਨ ਲਓ ਹੱਤਿਆਚਾਰ ਕਰਦੇ ਸੀ ਦੂਜੇ ਰਾਜੇ ਹਨਾ। ਤੇ ਇੱਥੇ ਸਿੰਘਾਂ ਨੇ ਆਪਣੇ ਮੰਨ ਲਓ ਛਾਉਣੀ ਬਣਾਈ ਹੋਈ ਸੀ ਸਤਾਰਾਂ ਸੌ ਚਾਲੀ ਦੇ ਈਸਵੀ ਦੇ ਵਿੱਚ। ਤੇ ਜਿਹੜੀ ਉਹ ਜਗ੍ਹਾ ਸਾਹਮਣੇ ਕਿਲ੍ਹਾ ਬਣਾਇਆ, ਉੱਥੇ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖੀ ਨਾ ਕੱਚੀ ਕੰਧ ਹੈਗੀ ਹੈ ਕਿਲ੍ਹੇ ਦੀ ਉਦੋਂ, ਤੇ ਜਿਹੜੇ ਪੁਰਾਣੇ ਭਾਂਡੇ ਪਏ ਆ ਜਿਹਦੇ ਵਿੱਚ ਲੰਗਰ ਪ੍ਰਸ਼ਾਦਾ ਬਣਦਾ ਸੀਗਾ, ਉਹ ਵੀ ਇੱਥੇ ਮੌਜੂਦ ਹੈਗੇ ਆ। ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੁੰਦੀ ਸੀ, ਪ੍ਰਕਾਸ਼ ਹੁੰਦਾ ਸੀ ਮਹਾਰਾਜ, ਉੱਥੇ ਵੀ ਹਨਾ ਆਹ ਜਗ੍ਹਾ ਉੱਥੇ ਪੂਰਾ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ, ਜਿਹੜਾ ਉਦੋਂ ਕੱਚਾ ਹੁੰਦਾ ਸੀਗਾ।
ਇਹ ਵਿਸ਼ਰਾਮ ਘਰ ਆ ਜੀ।
ਇਹ ਇਹ ਵਿਸ਼ਰਾਮ ਉੱਥੇ ਕਰਦੇ ਸੀਗੇ। ਤੇ ਜਦੋਂ ਇੱਕ ਕਿਸੇ ਸਿੰਘ ਨੇ ਦੱਸਿਆ, ਕਿਉਂਕਿ ਉਦੋਂ ਜਿਹੜਾ ਟੈਕਨੋਲੋਜੀ ਵਾਲਾ ਕੰਮ ਹੈ ਨਹੀਂ ਸੀਗਾ, ਤੇ ਇੱਕ ਸਿੰਘ ਨੇ ਆ ਕੇ ਇੱਥੇ ਦੱਸਿਆ ਜਥੇਦਾਰ ਨੂੰ, ਤੇ ਇੱਕ ਕਹਿੰਦੇ ਬਈ ਹਰਿਮੰਦਰ ਸਾਹਿਬ ਜਿਹੜਾ ਆਪਣਾ ਅਕਾਲ ਤਖਤ ਆ ਉਹਦੀ ਬੇਅਦਬੀ ਹੋ ਰਹੀ ਹੈ, ਘੋਰ ਬੇਅਦਬੀ ਹੋ ਰਹੀ ਹੈ। ਤੇ ਫਿਰ ਸੁੱਖਾ ਸਿੰਘ, ਮਹਿਤਾਬ ਸਿੰਘ, ਉਹਨਾਂ ਦਾ ਜਿਹੜਾ ਖੂਨ ਖੌਲਣ ਲੱਗਿਆ, ਉਹ ਆਹ ਜਗ੍ਹਾ ਤੋਂ ਇੱਥੋਂ ਉਹਨਾਂ ਨੇ ਆਪਦੀ ਜਿਹੜੇ ਯਾਤਰਾ ਸਟਾਰਟ ਕੀਤੀ ਸੀਗੀ, ਇੱਥੋਂ ਬਦਲਾ ਲੈਣ ਲਈ ਉਹ ਗਏ ਸੀਗੇ। ਤੇ ਗਾਂਹ ਰਾਹ ਦੇ ਵਿੱਚ, ਕਿਉਂਕਿ ਉਦੋਂ ਸਿੰਘਾਂ ਦੇ ਸਿਰਾਂ ਦਾ ਮੁੱਲ ਲੱਗਿਆ ਹੁੰਦਾ ਵੀ ਇੱਕ ਸਿਰ ਲਿਆਓ, ਇੰਨੀਆਂ ਮੋਹਰਾਂ ਲੈ ਲਓ, ਇੰਨੀਆਂ ਲੈ ਲਓ। ਤੇ ਇਹ ਦੋਵਾਂ ਸਿੰਘਾਂ ਨੇ ਵੱਖ-ਵੱਖ ਰੂਪ ਧਾਰ ਕੇ ਕਿਸੇ ਲੰਬੜਦਾਰ ਬਣ ਗਏ, ਕਿਤੇ ਵਪਾਰੀ ਬਣ ਗਏ, ਇਹ ਪੰਜਾਬ 'ਚ ਕਿਵੇਂ ਨਾ ਕਿਵੇਂ ਕਰਕੇ ਅੰਮ੍ਰਿਤਸਰ ਪਹੁੰਚ ਗਏ।
ਮੋਹਰਾਂ ਦਾ ਲਾਲਚੀ ਬਹੁਤ ਸੀ ਬੰਦਾ ਉਹ।
ਠੀਕ ਹੈ ਜੀ। ਤੇ ਜਦੋਂ ਅੰਮ੍ਰਿਤਸਰ ਪਹੁੰਚ ਗਏ ਤੇ ਕਿਸੇ ਨੇ ਦੱਸਿਆ ਸੀਗਾ ਬਈ ਉਹਨੂੰ ਉਹਦੀ ਕਮਜ਼ੋਰੀ ਕੀ ਹੈ ਹਨਾ ਬਈ?
ਹਾਂ, ਕਮਜ਼ੋਰੀ ਪੁੱਛ ਉਹਦੇ ਮੋਹ, ਹਾਂ ਪੈਸਾ ਹੀ ਸੀ,
ਹਾਂ, ਉਹਦੀ ਕਮਜ਼ੋਰੀ ਇਕੱਲਾ ਸੀਗਾ ਪੈਸਾ। ਪੈਸਾ ਨੂੰ ਦੇਖ ਕੇ ਉਹ ਲਾਲਾਂ ਸਿੱਟਦਾ ਸੀ ਬੰਦਾ। ਹੋਰ ਉਹਦੇ ਕੋਲੇ ਪਾਵਰ ਵੀ ਬਹੁਤ ਸੀ, ਸੈਨਾ ਵੀ ਬਹੁਤ ਸੀ, ਧਨ ਵੀ ਬਹੁਤ ਸੀ, ਪਰ ਹਾਂ ਹਰ ਹਰੇਕ ਬੰਦੇ ਨੂੰ ਪੈਸੇ ਦੀ ਹੁੰਦੀ ਹੈ।
ਅਕਲ ਹੈ ਨਹੀਂ ਸੀ ਉਹਦੇ ਕੋਲ।
ਤੇ ਇਹਨਾਂ ਨੇ ਕੀ ਕਰਿਆ, ਇੱਕ ਟਰੰਕ ਮੋਹਰਾਂ ਦਾ ਲੈ ਕੇ ਭਰ ਕੇ ਜਾ ਵੜੇ ਉੱਥੇ। ਜਦੋਂ ਉਹਦੇ ਪੇਸ਼ ਕੀਤੀਆਂ ਤੇ ਉਹ ਮੰਨ ਲਾ ਜਦੋਂ ਮੋਹਰਾਂ ਦੇਖਣ ਲੱਗਿਆ, ਉਦੋਂ ਸਿਰ ਉਹਨਾਂ ਦਾ ਧੜ ਨਾਲੋਂ ਅਲੱਗ ਕਰਕੇ ਤੇ ਬਰਛੇ ਤੇ ਟੰਗ ਕੇ, ਤੇ ਇੱਥੋਂ ਬਈ ਇੱਥੋਂ ਪਤਾ ਲੱਗਦਾ ਜਿਹੜੀ ਆਪਣੀ ਬਲੱਡ ਲਾਈਨ ਆ, ਆਪਣੇ ਜਿਹੜੇ ਯੋਧੇ ਸੀ ਕਿੱਡੇ ਤਕੜੇ ਸੀਗੇ ਜਿਹੜੇ ਸਿੱਖ ਧਰਮ ਦੇ ਵਿੱਚ ਹੋਇਆ। ਇੱਥੋਂ ਅਸੀਂ ਕਾਰ ਤੇ ਆਉਂਦੇ ਵੀ ਬਈ ਥੱਕ ਗਏ।
ਹਾਂ,
ਠੀਕ ਹੈ। ਤੇ ਉਹਨਾਂ ਨੇ ਪਤਾ ਨਹੀਂ ਭੁੱਖੇ ਧਾਣੇ ਟਿੱਬਿਆਂ ਦੇ ਵਿੱਚ ਦੀ ਹੋ ਕੇ ਇੱਥੋਂ ਤਾਈਂ ਫੇਰ ਸਫ਼ਰ ਕੀਤਾ।
ਚਾਰ ਸੌ ਕਿਲੋਮੀਟਰ ਦਾ ਸਫ਼ਰ ਕਰ
ਤੇ ਬਾਈ ਦੱਸਦਾ, ਤੇ ਬਾਕੀ ਇੱਥੇ ਜਗ੍ਹਾ ਵੀ ਹੈਗੀ ਹੈ, ਜਦੋਂ ਇੱਥੇ ਵਿਸ਼ਰਾਮ ਕਰਨ ਲੱਗੇ ਉਹਨਾਂ ਨੇ ਵੈਸੇ ਹੀ ਜਿਹੜਾ ਬਰਛਾ ਸੀਗਾ ਜਿਹਤੇ ਸਿਰ ਟੰਗਿਆ ਸੀਗਾ, ਉਹਨਾਂ ਨੇ ਦਰਖਤ ਨਾਲ ਲਾਤਾ, ਦਰਖਤ ਤੇ ਟੰਗਤਾ, ਤੇ ਉਹ ਬੰਦੇ ਦਾ ਐਡਾ ਗੰਦਾ ਖੂਨ ਸੀ ਤੇ ਦਰਖਤ ਵੀ ਸੁੱਕ ਗਿਆ ਸੀਗਾ। ਉਹ ਦਰਖਤ ਅੱਜ ਵੀ ਬਾਈ ਇਹਨਾਂ ਨੇ ਇੱਕ ਯਾਦ ਕਰ, ਕਿਉਂਕਿ ਆਪਣੀਆਂ ਪੁਸ਼ਤਾਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਇਆ ਕਰੋ ਹਨਾ।
ਪਾੜ ਗਿਆ ਸੀ, ਦੋ ਟੁੱਟ, ਹਾਂ
ਤੇ ਹਰਾ ਦਰਖਤ ਵਿਚਾਲਿਓਂ ਪਾੜ ਗਿਆ ਸੀ ਤੇ ਸੁੱਕ ਗਿਆ ਸੀਗਾ।
ਹਰਾ ਦਰਖਤ ਪਾੜ ਗਿਆ ਸੀ
ਤੇ ਐਡੀਆਂ ਮਹਾਨ ਰੂਹਾਂ ਆਹ ਜਗ੍ਹਾ ਤੋਂ ਹੋਈਆਂ ਬਾਈ ਜੀ। ਤੇ ਤੁਸੀਂ ਜ਼ਰੂਰ ਜਦੋਂ ਵੀ ਕਿਤੇ ਇੱਧਰ ਰਾਜਸਥਾਨ ਅਨੂਪਗੜ੍ਹ ਏਰੀਏ 'ਚ, ਗੰਗਾ ਨਗਰ ਏਰੀਏ 'ਚ ਆਓ, ਤੇ ਆਹ ਦੇਖੋ ਸਕੂਲਾਂ ਵਾਲੇ ਬੱਚੇ ਵੀ ਬਹੁਤ ਚੰਗਾ ਸਕੂਲ ਹੋਊਗਾ ਜਿਹੜੇ ਬਾਈ ਵਿਦਿਆਰਥੀਆਂ ਨੂੰ ਲੈ ਕੇ ਆਏ। ਇਹ ਜੇ ਧਾਰਮਿਕ ਨਹੀਂ, ਬਾਹਰ ਪਿਕਨਿਕਾਂ ਤੇ ਸ਼ਿਮਲੇ ਸ਼ੁਮਲੇ ਤਾਂ ਸਾਰੇ ਮਾਸਟਰ ਲਈ ਫਿਰਦੇ ਆ, ਤੇ ਆਹ ਇਤਿਹਾਸ ਪੜ੍ਹਾ ਰਹੇ ਆ, ਤੇ ਇਹ ਇਤਿਹਾਸ ਪੜ੍ਹਾਉਣ ਦੀ ਬਈ ਜ਼ਰੂਰਤ ਹੈਗੀ ਆ। ਤੇ ਇੱਥੇ ਬਈ ਹੁਣ ਕਿਹੜਾ ਪ੍ਰੋਗਰਾਮ ਹੁੰਦਾ ਬਈ ਇੱਥੇ ਜਦੋਂ ਕੋਈ ਤਿਉਹਾਰ ਹੁੰਦਾ ਜਾਂ ਕੋਈ ਮਨਾਉਂਦੇ ਆ, ਦਿਨ ਕਿਹੜਾ ਮਨਾਉਂਦੇ ਆ?
ਬਾਈ ਜੀ। ਹਰ ਸਾਲ ਤਾਂ ਮੇਲਾ ਲੱਗਦਾ ਜੀ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਜਗ੍ਹਾ ਤੇ, ਕਬੱਡੀ ਵੀ ਹੁੰਦੀ ਹੈ ਇੱਥੇ, ਤੇ ਆਏ ਮਹੀਨੇ ਦੀ ਜਿਹੜੀ ਮੱਸਿਆ ਉਹ ਲੱਗਦੀ ਲੱਗਦੀ ਆ ਹਰ ਮਹੀਨੇ।
ਹਾਂਜੀ, ਹਰ ਮਹੀਨੇ। ਤੇ ਤੁਹਾਡੇ ਬਈ ਜਿੰਨੇ ਆਪਣੇ ਸਿੱਖ ਭਰਾ ਸੋਨੂੰ, ਜਿਵੇਂ ਆਪਣੇ ਪੰਜਾਬ 'ਚ ਤਾਂ ਬਹੁਤ, ਜਿਵੇਂ ਸਾਨੂੰ ਤਲਵੰਡੀ ਸਾਬੋ ਅਕਾਲ ਤਖਤ ਆਪਣਾ ਤਖਤ ਹੋ ਗਿਆ ਹਨਾ, ਗੁਰਦੁਆਰੇ ਬਹੁਤ ਹੈ।
ਹਾਂਜੀ,
ਤੁਹਾਡਾ ਜਿਹੜਾ ਮੇਨ ਇਤਿਹਾਸਕ ਗੁਰਦੁਆਰਾ ਇਹੀ ਹੈ ਇੱਧਰ?
ਇਹੀ ਆ ਬਾਈ ਜੀ ਆਪਣਾ ਮੇਨ ਇਤਿਹਾਸ ਗੁਰਦੁਆਰਾ ਤੇ ਇਹੀ ਆ।
ਬਾਕੀ ਹਰ ਕੌਮ ਬਾਈ ਜੀ ਇੱਥੇ ਪਹੁੰਚਦੀ ਆ, ਹਰੇਕ ਕੌਮ, ਹਿੰਦੂ ਮੁਸਲਮ ਸਭ ਆਉਂਦੇ ਬਾਈ ਇੱਥੇ।
ਹਰੇਕ ਆਉਂਦੇ ਆ, ਹਿੰਦੂ ਸਾਰੇ, ਪੰਜਾਬੀ ਸਾਰੇ। ਠੀਕ ਹੈ,
ਜਿਹੜਾ ਇਹ ਤੂੰ ਇਤਿਹਾਸ ਨੂੰ ਪਤਾ ਲੱਗਦਾ ਤਾਂ ਹਰੇਕ ਹੀ ਆਉਂਦਾ ਯਾਰ, ਕਹਿੰਦਾ ਵੀ ਜਾ ਕੇ ਦੇਖ ਕੇ ਆਉਣਾ ਇੱਕ ਵਾਰੀ ਇਹ ਵੀ ਹੈ ਕੀ ਚੀਜ਼।
ਠੀਕ ਹੈ। ਤੇ ਦੋਸਤੋ ਇੱਥੇ ਆਪਾਂ ਥੋੜਾ ਹੋਰ ਦੱਸ ਕਿ ਜੱਸਾ ਸਿੰਘ ਆਹਲੂਵਾਲੀਆ ਵੀ ਇੱਥੇ ਮੰਨ ਲਓ ਰਹਿੰਦੇ ਸੀਗੇ, ਵਿਚਾਰ ਵਟਾਂਦਰਾ ਹੁੰਦਾ ਸੀ, ਆਪਣੀ ਗੁਰਮਤਿ ਦੀ ਵਿਚਾਰ ਹੁੰਦੀ ਸੀਗੀ। ਕਾਫੀ ਇੱਥੇ ਹੋਰ ਵੀ ਇਤਿਹਾਸ ਹੈਗਾ ਤੇ ਸਾਨੂੰ ਕੋਈ ਗੁਰਸਿੱਖ ਬਈ ਬੰਦਾ ਇੱਥੇ ਜਿਹੜਾ ਕੋਈ ਪ੍ਰਬੰਧਕ ਮਿਲਿਆ ਨਹੀਂਗਾ ਜਿਹੜਾ ਆਪਾਂ ਨੂੰ ਨਹੀਂ ਪੂਰਾ ਦੱਸ ਦਿੰਦੇ।
ਮੀਟਿੰਗਾਂ ਹੁੰਦੀਆਂ ਸੀ ਇੱਥੇ ਪਹਿਲਾਂ। ਉਹ ਬਾਪੂ ਜੀ ਬਾਪੂ।
ਆਪਾਂ ਫੋਟੋ ਖਿੱਚ ਲਈਆਂ, ਆਪਾਂ ਫੋਟੋਆਂ ਕਰ ਲਈਆਂ ਤੇ ਤੁਸੀਂ ਇਹਨੂੰ ਜ਼ਰੂਰ ਰੀਡ ਕਰੋ ਜੀ, ਜ਼ਰੂਰ ਪੜ੍ਹੋ ਜੀ। ਤੇ ਧੰਨਵਾਦ ਕਰਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਤੇ ਜ਼ਰੂਰ ਗੇੜਾ ਮਾਰਿਓ ਜੀ। ਧੰਨਵਾਦ ਜੀ।